ਤੇ ਮੇਰੇ ਪਿੰਡ ਦਾ ਸਭ ਤੋਂ ਸੋਹਣਾ ਰਸਤਾ ਇਹ। ਇਹ ਉਸ ਨਹਿਰ ਦੇ ਉੱਪਰ ਆ ਲੱਕੜ ਦਾ ਪੁਲ ਬਣਾਇਆ ਹੋਇਆ, ਕਿਉਂਕਿ ਜਿਹੜਾ ਇਹ ਪਿੰਡ ਆ ਆਪਣਾ, ਇਹ ਅੱਧਾ ਨਹਿਰ ਤੋਂ ਉਰਲੀ ਸਾਈਡ ਤੇ ਅੱਧਾ ਨਹਿਰ ਦੇ ਪਰਲੀ ਸਾਈਡ। ਐਦਾਂ ਦੇ ਆਪਣੇ ਇਸ ਪਿੰਡ ਦੇ ਵਿੱਚ ਕਈ ਪੁਲ ਨੇ ਜਿਹੜੇ ਘੰਟੇ ਘੰਟੇ ਬਾਅਦ ਵੱਜਦੀ ਆ ਤੇ ਟਾਈਮ ਦੱਸਦੀ ਆ। ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਵਗੈਰਾ ਨਹੀਂ ਹੁੰਦੀਆਂ ਸੀ, ਤਾਂ ਕੇਜੇ ਦੇ ਵਿੱਚ ਜਿਹੜੇ ਉਹ ਘੰਟਾ ਘਰ ਲੱਗੇ ਉਹ ਵੱਜਦੇ ਹੁੰਦੇ ਸੀ ਤੇ ਲੋਕਾਂ ਨੂੰ ਟਾਈਮ ਦਾ ਪਤਾ ਲੱਗ ਜਾਂਦਾ ਸੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਫਿਲਹਾਲ ਆਪਾਂ ਘੁੰਮ ਰਹੇ ਹਾਂ ਆਪਣੇ ਪਿੰਡ ਦੀ ਪਾਰਕ ਦੇ ਵਿੱਚ, ਸੈਰ ਕਰਨ ਆਏ ਹੋਏ ਹਾਂ। ਰਾਤ ਦੀ ਤੋਰਨ ਚੱਲਦੀ ਹੈ ਆਪਣੀ ਤੇ ਦੋ ਚਾਰ ਦਿਨ ਹੋ ਗਏ ਥੋੜ੍ਹਾ ਬਿਜੀ ਤੇ ਸ਼ਡਿਊਲ 'ਚ ਬਲੌਗ ਬਣਿਆ ਨਹੀਂ। ਅੱਜ ਦੁਬਾਰਾ ਸਟਾਰਟਿੰਗ ਕਰਨ ਲੱਗੇ ਹਾਂ ਤੇ welcome ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਪਾਰਕ ਦੇ ਵਿੱਚ ਵੀ ਫਿਲਹਾਲ ਬਿਲਕੁਲ ਸੁੰਨਸਾਨ ਪਈ ਹੈ ਤੇ ਠੰਡ ਇਟਲੀ ਦੇ ਵਿੱਚ ਜ਼ੋਰ ਫੜਨਾ ਸ਼ੁਰੂ ਕਰ ਚੁੱਕੀ ਹੈ। ਦਿਨ ਪਰ ਦਿਨ ਹੁਣ ਟੈਂਪਰੇਚਰ ਰੋਜ਼ ਡਿੱਗਦਾ ਤੇ ਫਿਲਹਾਲ ਪਾਰਕ ਦੇ ਵਿੱਚ ਕੋਈ ਨਹੀਂ ਹੈਗਾ, ਕਿਉਂਕਿ ਹਜੇ ਟਾਈਮਿੰਗ ਉਹੋ ਜਿਹੀ ਹੈ, ਤਿੰਨ ਸਵਾ ਤਿੰਨ ਦਾ ਟਾਈਮ ਹੋਇਆ ਹਜੇ। ਅਸਲ 'ਚ ਲੋਕ ਆਉਣ ਲੱਗਦੇ ਆ ਸਾਢੇ ਚਾਰ ਤੋਂ ਬਾਅਦ। ਜਿਹੜੀ ਆਪਣੇ ਪਿੰਡ ਦੀ ਇਹ ਪਾਰਕ ਆ, ਪਾਰਕ ਹੈਗੀ ਬਹੁਤ ਵੱਡੀ, ਬਹੁਤ ਵੱਡੀ ਦਾ ਕਹਿਣ ਦਾ ਮਤਲਬ ਵੀ ਕਾਫੀ ਉਹ ਵੱਡੀ ਆ। ਇੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਆਉਂਦੇ ਸੈਰ ਕਰਨ, ਕੁੱਤਿਆਂ ਨੂੰ ਘੁਮਾਉਣ, ਤੇ ਕੁੱਤਿਆਂ ਵਾਸਤੇ ਸਪੈਸ਼ਲ ਇੱਥੇ ਪਾਰਕ ਬਣੀ ਹੋਈ ਹੈ ਉੱਧਰਲੀ ਸਾਈਡ, ਤੇ ਵਿੱਚ ਇੱਧਰ ਵੜੇ ਹੋਏ ਨੇ, ਪਾਣੀ ਪਿਲਾ ਰਹੇ ਆ ਵਿੱਚ। ਸੋਹਣੀ ਗੱਲਬਾਤ ਆ। ਮੀਂਹ ਪੈ ਕੇ ਹਟਿਆ ਹੋਇਆ ਅੱਜ ਸਵੇਰੇ ਸਵੇਰੇ, ਮੀਂਹ ਪੂਰਾ ਅੱਧਾ ਘੰਟਾ ਪੈ ਕੇ ਗਿਆ। ਆ ਸਾਹਮਣੇ ਸ਼ਾਇਦ ਪਿੱਟ ਬੁੱਲ ਆ। ਉਹ ਬੱਸ ਭਰਾਵਾ, ਉਹਨੇ ਛਿੱਕ ਜਿਹੀ ਮਾਰੀ, ਮੈਂ ਕਿਤੇ ਪੈ ਗਿਆ ਬਈ। ਜਿਹੜੇ ਪਾਰਕ ਦੇ ਵਿੱਚ ਆਪਾਂ ਸੈਰ ਕਰੀ ਜਾਂਦੇ ਆ, ਉਹਦੇ ਨਾਲ ਨਾਲ ਆ ਛੋਟੀ ਜਿਹੀ ਨਹਿਰ ਲੰਘਦੀ ਇੱਕ। ਜਿਉਂ-ਜਿਉਂ ਪਹਾੜਾਂ ਤੇ ਪਾਣੀ ਬਰਫ਼ ਪੈਣੀ ਸ਼ੁਰੂ ਹੋ ਜਾਣੀ, ਉਂ-ਉਂ ਇਹਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਜਾਣਾ। ਬਰਫ਼ ਤਾਂ ਫਿਲਹਾਲ ਪੈ ਵੀ ਗਈ ਤੇ ਪਾਣੀ ਦਾ ਲੈਵਲ ਵੀ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ। ਜਦੋਂ ਕਈ ਵਾਰ ਗਰਮੀਆਂ ਦੇ ਵਿੱਚ ਇੱਥੇ ਪਾਣੀ ਵਾਹਵਾ ਹੁੰਦਾ ਤਾਂ ਇੱਥੇ ਜਵਾਕ ਆ ਕੇ ਨਹਾਉਂਦੇ ਵੀ ਆ, ਬਹੁਤ ਮਸਤੀ ਕਰਦੇ, ਛਾਲਾਂ ਛੂਲਾਂ ਮਾਰਦੇ ਆ ਤੇ ਪਾਣੀ ਦਾ ਰੰਗ ਵੀ ਬਿਲਕੁਲ ਸਾਫ਼ ਪਿਆ, ਬਰਫ਼ ਵਾਲਾ ਪਾਣੀ ਆ।
ਲੋ ਜੀ, ਜਿਹੜੀ ਨਹਿਰ ਆਪਾਂ ਨੇ ਪਹਿਲਾਂ ਦੇਖੀ ਸੀ, ਇਹ ਉਸ ਨਹਿਰ ਦੇ ਉੱਪਰ ਆ ਲੱਕੜ ਦਾ ਪੁਲ ਬਣਾਇਆ ਹੋਇਆ, ਕਿਉਂਕਿ ਜਿਹੜਾ ਇਹ ਪਿੰਡ ਆਪਣਾ, ਇਹ ਅੱਧਾ ਨਹਿਰ ਤੋਂ ਉਰਲੀ ਸਾਈਡ ਤੇ ਅੱਧਾ ਨਹਿਰ ਦੇ ਪਰਲੀ ਸਾਈਡ। ਐਦਾਂ ਦੇ ਆਪਣੇ ਇਸ ਪਿੰਡ ਦੇ ਵਿੱਚ ਕਈ ਪੁਲ ਨੇ ਜਿਹੜੇ ਇੱਕ ਦੂਜੇ ਨੂੰ ਜੋੜਦੇ ਦੋਨੇ ਸਾਈਡਾਂ ਨੂੰ, ਉਧਰ ਨੂੰ ਤੇ ਇੱਧਰ ਨੂੰ। ਜਦੋਂ ਪਾਣੀ ਵਾਹਵਾ ਤੇਜ਼ ਹੁੰਦਾ ਤਾਂ ਪਾਣੀ ਦੀ ਮਾਰ ਇੱਥੇ ਤੱਕ ਵੀ ਆਉਂਦੀ ਹੈ। ਜਿਉਂ ਜਿਉਂ ਬਰਫ਼ ਪਹਾੜਾਂ ਤੇ ਵਧੀ ਜਾਣੀ ਤਾਂ ਪਾਣੀ ਦਾ ਲੈਵਲ ਵੀ ਵਧੀ ਜਾਣਾ। ਇਹ ਹੈ ਜੀ ਪੂਰਾ ਲੱਕੜ ਦਾ ਪੁਲ ਲਾਇਆ ਹੋਇਆ। ਇੱਕ ਪੁਲ ਆ ਜਿਹਦੇ ਪਰ ਆਪਾਂ ਖੜੇ ਆ ਤੇ ਦੋ ਤਿੰਨ ਪੁਲ ਅੱਗੇ ਆ। ਪੂਰੀ ਘੈਂਟ ਗੱਲਬਾਤ। ਲੋ ਜੀ, ਪਾਰਕ ਦੇ ਵਿੱਚ ਘੁੰਮਦੇ ਘੁਮਾਉਂਦੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆਪਾਂ। ਇਹ ਹੈਗਾ ਸਾਹਮਣੇ ਫੁੱਟਬਾਲ ਗਰਾਊਂਡ। ਇਹ ਜਾਣੀ ਛੋਟਾ ਗਰਾਊਂਡ, ਵੱਡਾ ਗਰਾਊਂਡ ਪਰਲੀ ਸਾਈਡ। ਤੇ ਇਹਦੇ ਵਿੱਚ ਉਹ ਮਸ਼ੀਨ ਫਿਰ ਰਹੀ ਸਾਹਮਣੇ, ਉਹ ਆਪਣੇ ਆਪੇ ਘਾਹ ਕੱਟਦੀ ਫਿਰੀ ਜਾਂਦੀ ਹੈ। ਤੇ ਇਹਦੇ ਆ ਬਾਉਂਡਰੀ ਕਰੀ ਹੋਈ ਆਲੇ ਦੁਆਲੇ। ਇੱਥੇ ਆ ਕੇ ਸ਼ਾਮ ਨੂੰ ਜਵਾਕ ਸਾਈਕਲ ਚਲਾਉਂਦੇ ਆ, ਰਨਿੰਗ ਕਰਦੇ ਆ, ਸਪਰਿੰਟਾਂ ਲਾਉਂਦੇ ਆ ਤੇ ਇੱਥੋਂ ਪਲੇਅਰ ਨਿਕਲਦੇ ਆ ਫਿਰ, ਕਿਉਂਕਿ ਜਿਹੜੇ ਪਿੰਡ 'ਚ ਕਹਿੰਦੇ ਗਰਾਊਂਡ ਹੁੰਦਾ, ਉੱਥੇ ਦੇ ਦੋ ਚਾਰ ਪਲੇਅਰ ਆਟੋਮੈਟਿਕ ਨਿਕਲੇ ਆਉਂਦੇ ਆ। ਉਰੇ ਹਰੇਕ ਪਿੰਡ 'ਚ ਗਰਾਊਂਡ ਆ ਤੇ ਸਪੋਰਟਸ ਨੂੰ ਬਹੁਤ ਅਹਿਮੀਅਤ ਦਿੰਦੇ ਆ ਸਾਰੇ ਯੂਰਪੀਅਨ ਲੋਕ। ਤੇ ਗਰਾਊਂਡ ਵੀ ਬੜੇ ਸ਼ਾਨਦਾਰ ਤੇ ਸੋਹਣੇ ਲੱਗਦੇ ਆ। ਬਾਕੀ ਇੱਥੇ ਹਰੇਕ ਸਾਲ ਜਿਹੜੇ ਜਿਹੜੇ ਸ਼ਹਿਰ 'ਚ ਆਪਾਂ ਰਹਿੰਦੇ ਆ, ਦੋ ਤੋਂ ਤਿੰਨ ਟੂਰਨਾਮੈਂਟ ਹੁੰਦੇ ਆ ਵੱਡੇ ਲੈਵਲ ਤੇ ਸਾਈਕਲਾਂ ਦੇ ਤੇ ਪਲੱਸ ਰਨਿੰਗ ਦੇ। ਉਹ ਮੈਂ ਪਹਿਲੇ ਟਾਈਮਾਂ 'ਚ ਇੱਕ ਦੋ ਬਲੌਗ ਬਣਾ ਕੇ ਪਾਏ ਹੋਏ ਵੀ ਆ ਤੇ ਹੁਣ ਟੂਰਨਾਮੈਂਟ ਇੱਕ ਆਉਣੇ ਵਾਲਾ ਵੀ ਆ। ਜੇ ਹੋਇਆ ਤਾਂ ਤੁਹਾਨੂੰ ਉਹ ਵੀ ਦਿਖਾਊਂਗਾ ਮੈਂ, ਦਿਖਾਊਂਗਾ ਵੀ ਕਿੰਨੇ ਵਧੀਆ ਲੈਵਲ ਤੇ ਕਿੰਨੇ ਸ਼ਾਨਦਾਰ ਤਰੀਕੇ ਨਾਲ ਇਹ ਲੋਕ ਆਰਗੇਨਾਈਜ਼ ਕਰਦੇ ਆ ਚੀਜ਼ ਹਰੇਕ। ਪਾਰਕ ਦੇ ਵਿੱਚ ਘੁੰਮਦੇ ਘੁਮਾਉਂਦੇ ਹੁਣ ਆਪਾਂ ਆ ਗਏ ਆ ਜਿੰਮ ਦੇ ਵਿੱਚ। ਹੁਣ ਇੱਥੇ ਕਰਨ ਲੱਗੇ ਜਿੰਮ ਆ ਲਾਏ ਹੋਏ ਇਹਨਾਂ ਨੇ ਬੀਮ ਬੂਮ, ਸਾਰੀ ਐਕਸਰਸਾਈਜ਼ ਹੋ ਸਕਦੀ ਹੈ ਇੱਥੇ, ਬਸ ਬੰਦਾ ਕਰਨੇ ਵਾਲਾ ਚਾਹੀਦਾ, ਕਹਿਣ ਦਾ ਮਤਲਬ। ਤੇ ਇੱਥੇ ਹੁਣ ਲਾਉਣੇ ਦਸ ਪੰਦਰਾਂ ਮਿੰਟ, ਫਿਰ ਚੱਲਦੇ ਆ ਘਰ ਨੂੰ। ਤੇ ਉੱਧਰ ਅਫਰੀਕਾ ਵਾਲਾ ਬਾਈ ਵੀ ਲੱਗਿਆ ਵਾ, ਪੂਰਾ ਜ਼ੋਰ ਮਾਰਨ ਲੱਗਿਆ ਉਹ ਵੀ। ਇਹਨਾਂ ਦਾ ਵੀ ਹੁਣ ਬਹੁਤ ਜ਼ੋਰ ਹੋਇਆ ਵਾ ਬਾਹਰਲੀਆਂ ਕੰਟਰੀਆਂ ਨਿਕਲਣ ਵੱਲ। ਜਿੱਦਾਂ ਆਪਾਂ ਇੰਡੀਆ ਤੋਂ ਆਉਂਦੇ ਆ, ਇਹ ਵੀ ਹੁਣ ਵੱਡੇ ਪੱਧਰ ਤੋਂ ਨਿਕਲ ਰਹੇ ਆ ਬਾਹਰ। ਓਹ ਹੁਣ ਵਾਹਵੇ ਟਾਈਮ ਬਾਅਦ ਹੁਣ ਸ਼ੁਰੂ ਕਰਨ ਲੱਗਿਆ ਮੈਂ ਦੁਬਾਰੇ, ਤਕਰੀਬਨ ਛੇ ਸੱਤ ਮਹੀਨੇ ਬਾਅਦ। ਤੇ ਹੁਣ ਲਾਉਂਦੇ ਆ ਮਿਹਨਤ ਦੁਬਾਰਾ ਤੋਂ, ਕਿਉਂਕਿ ਹੁਣ ਮੌਸਮ ਵੀ ਠੀਕ ਹੋ ਗਿਆ, ਗਰਮੀ ਥੋੜ੍ਹੀ ਚਲੀ ਗਈ ਤੇ ਹੁਣ ਠੰਡ ਸ਼ੁਰੂ ਹੋ ਗਈ। ਤੇ ਹੁਣ ਜਿੰਮ ਜੁਮ ਲਾਉਂਦੇ ਤਾਂ ਵਧੀਆ ਲੱਗਦਾ ਬਹੁਤ।
ਲੋ ਜੀ, ਅੱਜ ਪੂਰਾ ਘੰਟਾ ਲਾ ਲਿਆ ਆਪਾਂ ਨੇ ਐਕਸਰਸਾਈਜ਼ ਦਾ। ਵੀਹ ਕੁ ਮਿੰਟ ਰਨਿੰਗ ਤੇ ਚਾਲੀ ਕੁ ਮਿੰਟ ਜਿੰਮ ਦੇ ਵਿੱਚ ਲਾਏ ਆ ਤੇ ਸਰੀਰ ਪੂਰਾ ਬਾਗੋ ਬਾਗ ਹੋ ਗਿਆ। ਤੇ ਹੁਣ ਚੱਲਦੇ ਆਪਾਂ ਘਰ ਨੂੰ, ਕਿਉਂਕਿ ਟਾਈਮ ਵੀ ਪੌਣੇ ਪੰਜ ਦਾ ਹੋ ਗਿਆ। ਸ਼ਾਮ ਨੂੰ ਕੰਮ ਤੇ ਵੀ ਲੱਗਣਾ ਜਾ ਕੇ, ਸਾਰੀ ਐਨਰਜੀ ਉਰੀ ਲੱਗ ਗਈ, ਫਿਰ ਕੰਮ ਵੀ ਨਹੀਂ ਹੁੰਦਾ ਹੈਗਾ, ਇਹ ਵੀ ਗੱਲ ਪੱਕੀ ਆ। ਮੌਸਮ ਵੀ ਅੱਜ ਪੂਰਾ ਕਲੀਅਰ ਆ। ਪਹਿਲਾਂ ਮੀਂਹ ਪੈ ਲਿਆ ਸਵੇਰੇ ਤੇ ਹੁਣ ਮੌਸਮ ਸਾਫ਼ ਆ ਪੂਰਾ। ਤੇ ਇੱਧਰਲੇ ਸਾਈਡ ਆ ਕੇ ਸਿਵੇ ਮੜੀਆਂ। ਤੇ ਆਪਾਂ ਚੱਲਦੇ ਹੁਣ ਘਰ ਨੂੰ। ਕਦੇ ਲੱਗਿਆ ਟਾਈਮ ਤੁਹਾਨੂੰ ਅੰਦਰੋਂ ਵੀ ਦਿਖਾ ਦਾਂਗੇ ਇਹ ਜਗ੍ਹਾ। ਬਹੁਤ ਸੋਹਣੀਆਂ ਬਣਾਈਆਂ ਹੋਈਆਂ ਇਹਨਾਂ ਨੇ ਅੰਦਰੋਂ, ਘੈਂਟ ਗੱਲਬਾਤ ਆ ਪੂਰੀ ਹੈ ਨਾ। ਰੋਜ਼ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ ਤੇ ਜਿਹੜੇ ਕਬਰ ਆ ਉਹਨਾਂ ਦੀ ਸਾਫ਼ ਸਫਾਈ ਕਰਕੇ ਜਾਂਦੇ ਆ। ਤੇ ਮੇਰੇ ਪਿੰਡ ਦਾ ਸਭ ਤੋਂ ਸੋਹਣਾ ਰਸਤਾ ਇਹ। ਇਹ ਰਸਤਾ ਕਬਰਾਂ ਨੂੰ ਜਾਂਦਾ ਵੈਸੇ ਤਾਂ, ਜਿਹੜੀ ਬੈਕ ਸਾਈਡ ਕਬਰ ਆ ਨਾ, ਉੱਧਰ ਦੀ ਸਾਈਡ ਜਾਂਦਾ ਹੈ। ਆਹ ਸਾਹਮਣੇ ਪਾਰਕ ਦੀ ਦੇਖ ਰੇਖ ਬਹੁਤ ਵੱਡੇ ਪੱਧਰ ਤੇ ਕਰਦੇ ਆ ਲੋਕ ਇਹ। ਲੋ ਜੀ, ਜਿੱਦਾਂ ਆਪਣੇ ਗਰਾਊਂਡਾਂ ਤੇ ਚਾਹੋ ਇੰਡੀਆ ਗਰਾਊਂਡਾਂ ਦੇ ਵਿੱਚ ਕ੍ਰਿਕਟ ਚੱਲਦੀ ਆ, ਉਰੇ ਫੁੱਟਬਾਲ ਚੱਲਦੀ ਆ ਜੀ। ਉਰੇ ਕਹਾਵਤ ਆ, ਕਹਿੰਦੇ ਜੰਮਦਾ ਬੱਚਾ ਇੱਥੇ ਫੁੱਟਬਾਲ ਖੇਲਣ ਲੱਗ ਜਾਂਦਾ। ਫੁੱਟਬਾਲ ਬਹੁਤ ਵੱਡੇ ਪੱਧਰ ਤੇ ਖੇਡੀ ਜਾਂਦੀ ਹੈ ਯੂਰਪ ਦੇ ਵਿੱਚ। ਲੋ ਜੀ, ਇਹ ਪੁਰਾਣੇ ਟਾਈਮ ਵਾਲਾ ਖੂਹ ਹੈ। ਐਦਾਂ ਦੀ ਚੱਕੀ ਜੀ ਚਲਾ ਕੇ ਇਹ ਲੋਕ ਪਹਿਲਾਂ ਬਿਜਲੀ ਪੈਦਾ ਕਰਦੇ ਹੁੰਦੇ ਤੇ ਇਹਦੇ ਉੱਤੇ ਪਾਣੀ ਡਿੱਗਦਾ ਹੁੰਦਾ ਸੀ, ਇਹ ਘੁੰਮਦਾ ਹੁੰਦਾ ਸੀ ਤੇ ਫਿਰ ਮੋਟਰ ਵਗੈਰਾ, ਕੰਬਾਈਨਾਂ ਵਗੈਰਾ ਚੱਲਦੀਆਂ ਸੀ ਜੋ ਬਿਜਲੀ ਬਣਾਉਂਦੀਆਂ ਸੀ ਉਹਨਾਂ ਟਾਈਮਾਂ ਦੇ ਵਿੱਚ। ਪੁਰਾਣੀ ਗੱਲਬਾਤ ਆ, ਉਹ ਜਾਣੀ ਕਿ ਇੱਕ ਬਣਾ ਕੇ ਇਹਨਾਂ ਨੇ ਪਾਰਕ ਦੇ ਵਿੱਚ ਰੱਖੀ ਹੋਈ ਆ। ਲੋ ਜੀ, ਜਿਹੜੇ ਪਾਰਕ ਦੇ ਵਿੱਚ ਆਪਾਂ ਘੁੰਮੇ ਫਿਰੇ, ਜਿੰਮ ਵਗੈਰਾ ਕੀਤੀ ਆ, ਉਹ ਪਾਰਕ ਦਾ ਨਾਮ ਹੈਗਾ ਪਾਰਕੋ ਨੁਕੇਤੋ, ਬੈਨਵਨੂਤੀ ਅਲ ਪਾਰਕੋ ਨੁਕੇਤੋ। ਕਹਿੰਦੇ ਤੁਹਾਡਾ welcome ਕਰਦੇ ਆ ਇਸ ਪਾਰਕ ਦੇ ਵਿੱਚ। ਇੱਥੋਂ ਸਟਾਰਟਿੰਗ ਸ਼ੁਰੂ ਹੋ ਜਾਂਦੀ ਹੈ ਇਹਦੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਜਿਹੜਾ ਆਪਣਾ ਪਿੰਡ ਆ, ਇਹ ਨਹਿਰ ਦੇ ਅੱਧਾ ਉੱਧਰਲੀ ਸਾਈਡ ਆ, ਅੱਧਾ ਇੱਧਰਲੀ ਸਾਈਡ ਆ। ਉਹਦੇ ਨਾਲ ਦਾ ਇੱਕ ਪੁਲ ਆ ਇਹ, ਜਿਹਦੇ ਉੱਪਰ ਹੁਣ ਗੱਡੀਆਂ ਲੰਘੀ ਜਾਂਦੀਆਂ। ਇਹ ਦੋਹੇ ਆ, ਜਿਹੜਾ ਅੱਧਾ ਪਿੰਡ ਉੱਧਰ ਇੱਧਰ ਆ, ਉਹਨੂੰ ਕਨੈਕਟ ਕਰਦੇ ਆ ਇਹ ਪੁਲ। ਚਾਰ ਪੁਲ ਆ ਟੋਟਲ ਇਹ ਪਿੰਡ ਦੇ ਵਿੱਚ।
ਤੇ ਇਸ ਟਾਈਮ ਸਾਹਮਣੇ ਸਕਰੀਨ ਦੇ ਉੱਤੇ ਆ ਗਈ ਇਸ ਪਿੰਡ ਦੀ ਚਰਚ, ਜਿੱਥੇ ਵਿਆਹ ਸ਼ਾਦੀ ਹੁੰਦੇ ਆ, ਜਦੋਂ ਕੋਈ ਮਰ ਜਾਂਦਾ, ਜਿਕਣਾ ਆਪਣੇ ਭੋਗ ਪਾਉਣਾ, ਸਾਰਾ ਕੁਝ ਇਹਦੇ ਵਿੱਚ ਹੁੰਦਾ। ਇਹ ਹੈ ਜੀ ਚਰਚ, ਜਿਹਨੂੰ ਇਟਾਲੀਅਨ ਦੇ ਵਿੱਚ ਕੇਜ਼ਾ ਕਹਿੰਦੇ ਨੇ ਇੱਥੇ। ਤੇ ਇਹਦੇ ਉੱਤੇ ਘੰਟੀਆਂ ਲੱਗੀਆਂ ਹੋਈਆਂ ਨੇ, ਜੋ ਹਰੇਕ ਅੱਧੇ ਘੰਟੇ ਘੰਟੇ ਬਾਅਦ ਵੱਜਦੀ ਹੈ ਤੇ ਟਾਈਮ ਦੱਸਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਵਗੈਰਾ ਨਹੀਂ ਹੁੰਦੀਆਂ ਸੀ, ਤਾਂ ਕੇਜੇ ਦੇ ਵਿੱਚ ਜਿਹੜੇ ਉਹ ਘੰਟਾ ਘਰ ਲੱਗੇ ਉਹ ਵੱਜਦੇ ਹੁੰਦੇ ਸੀ ਤੇ ਲੋਕਾਂ ਨੂੰ ਟਾਈਮ ਦਾ ਪਤਾ ਲੱਗ ਜਾਂਦਾ ਸੀ। ਲੋ ਜੀ, ਬਾਕੀ ਆ ਆ ਗਿਆ ਆਪਣੇ ਪਿੰਡ ਦਾ ਪਿਆਸਾ। ਇੱਥੇ ਗਰਮੀਆਂ ਦੇ ਵਿੱਚ ਬਹੁਤ ਰੌਣਕ ਲੱਗਦੀ ਹੈ ਸ਼ਾਮ ਟਾਈਮ। ਇੱਥੇ ਕੋਈ ਨਾ ਕੋਈ ਬੱਚਿਆਂ ਦਾ ਪ੍ਰੋਗਰਾਮ ਹੁੰਦਾ ਰਹਿੰਦਾ, ਕੋਈ ਨਾ ਕੋਈ ਐਕਟੀਵਿਟੀ ਕਰਾਉਂਦੇ ਰਹਿੰਦੇ ਆ। ਤੇ ਸਿਆਲਾਂ ਦੇ ਵਿੱਚ ਦੁਪਹਿਰ ਨੂੰ ਲੋਕ ਇਹਨਾਂ ਪੌੜੀਆਂ 'ਤੇ ਬੈਠ ਕੇ, ਟੇਬਲਾਂ 'ਤੇ ਬੈਠ ਕੇ ਧੁੱਪ ਸੇਕ ਕੇ ਜਾਂਦੇ ਆ ਘੰਟਾ ਦੋ ਘੰਟੇ। ਬਹੁਤ ਸੋਹਣਾ ਪਿਆਸਾ, ਬਹੁਤ ਸਾਫ਼ ਸਫਾਈ ਰੱਖਦੇ ਆ। ਸਫਾਈ ਪੱਖੋਂ ਤਾਂ ਸਾਰਾ ਯੂਰਪ ਬਹੁਤ ਅੱਗੇ ਆ। ਲੋ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ। ਜੋਬਨ ਵੀ ਆ ਗਿਆ ਜ਼ੀਲੋ ਤੋਂ।
ਮੈਂ ਵੀ ਆ ਗਿਆ।
ਉਹ ਆ ਵੀ ਆ ਗਿਆ ਇੱਧਰ ਸਾਡਾ ਮੱਟ। ਕੀ ਕਰਨ ਲੱਗਿਆ ਹੋਇਆ? ਕਟਿੰਗ ਕਰਨ ਲੱਗੀ ਆ? ਓਕੇ, ਬਹਿ ਜਾ ਪੁੱਤ, ਬਹਿ ਜਾ। ਬਸ ਪਤਾ ਨਹੀਂ ਕਿਹੜਾ ਇਹਦੇ ਵਿੱਚ ਇਹੋ ਜਿਹਾ ਸਿਸਟਮ ਪਾਇਆ ਵਾ ਜਿਹੜਾ ਇੰਨੀਆਂ ਛਾਲਾਂ ਮਾਰਦਾ ਹੈ। ਲੋ ਜੀ, ਅੱਜ ਚੱਲ ਰਹੇ ਹਾਂ ਕਟਰ ਘਰੇ, ਬਣਾ ਰਹੇ ਹਾਂ ਕਟਰ। ਬੱਲੇ, ਕੁੱਕ ਤੁਹਾਨੂੰ ਜਿਵੇਂ ਦੱਸਿਆ ਬਹੁਤ ਤਕੜਾ ਸਾਡਾ। ਕਿਆ ਅਸੀਂ ਡਾਈਟ ਕਰਨੀ ਆ। ਮੈਂ ਐਕਸਰਸਾਈਜ਼ ਕਰਕੇ ਆਇਆ, ਆਉਂਦੇ ਨੂੰ ਤਲਿਆ ਵਾ ਸਮਾਨ। ਲੋ ਜੀ, ਸਾਡੇ ਵੱਲ ਕਟਰ ਕਹਿੰਦੇ ਆ, ਅੱਧੇ ਪਾਸੇ ਇਹਨੂੰ ਮਟਰ ਵੀ ਕਹਿੰਦੇ ਆ, ਮਟਰੀ ਮਟਰ ਪਤਾ ਨਹੀਂ ਕੀ ਕਹਿੰਦੇ ਆ, ਕਿਉਂਕਿ ਸਾਡੇ ਸਾਨੂੰ ਸਾਡੇ ਗੁਆਂਢੀਆਂ ਤੋਂ ਪਤਾ ਲੱਗਿਆ ਉਹ ਮਟਰ ਕਹਿੰਦੇ ਆ ਇਹਨੂੰ, ਮਟਰੀ ਸੌਰੀ। ਤੇ ਇਸ ਟਾਈਮ ਆਪਾਂ ਆ ਚੁੱਕੇ ਹਾਂ ਆਪਣੀ ਘਰ ਦੀ ਬਾਲਕੋਨੀ ਦੇ ਵਿੱਚ। ਇੱਥੇ ਕੁਰਸੀ ਡਾਹ ਕੇ ਪੰਜ ਦਸ ਮਿੰਟ ਰੋਜ਼ ਬੈਠੀਦਾ। ਤੇ ਥੱਲੇ ਬਾਈ ਮੀਟ ਮੂਟ ਭੁੰਨਣ ਲੱਗ ਗਿਆ, ਤਿਆਰੀ ਉਹਨੇ ਖਿੱਚਦੀ ਹੈ। ਲੱਗਦਾ ਘਰੇ ਰਿਸ਼ਤੇਦਾਰ ਆਉਣੇ ਅੱਜ ਦੇ। ਜਦੋਂ ਉਰੇ ਕਿਸੇ ਦੇ ਘਰੇ ਰਿਸ਼ਤੇਦਾਰ ਆਉਂਦੇ ਆ ਤਾਂ ਜ਼ਿਆਦਾ ਲੋਕ ਇਹ ਮੀਟ ਮੂਟੇ ਭੁੰਨਦੇ ਆ। ਮੈਂ ਕਹਿੰਦੀ ਤੂੰ ਜੀਲੋ ਵਿੱਚ ਲੜ ਕੇ ਆਇਆ, ਜੀਲੋ ਵਿੱਚ ਲੜ ਕੇ ਆਇਆ ਤੂੰ ਅੱਜ ਕਿਹਦੇ ਨਾਲ? ਹਾਂ, ਕਾਹਤੇ ਲੜਿਆ?
ਇਹਨੇ ਹਾਈ ਕਰ ਦਿੱਤੀ ਇਹਨੂੰ।
ਉਹਨਾਂ ਨੇ ਕਰੀ ਸੀ।
ਅੱਛਾ, ਪਹਿਲਾਂ ਉਹਨਾਂ ਨੇ ਹਾਈ ਕਰਤੀ ਤੈਨੂੰ ਹੈ, ਫਿਰ ਤੈਂ ਵੀ ਕਰਤੀ ਉਹਨਾਂ ਦੀ ਹਾਈ ਹੈ।
ਹਾਂ, ਇੱਕ
ਚੱਲ ਪੁੱਤ, ਧਿਆਨ ਨਾਲ ਹੈ, ਲੜੀਦਾ ਨਹੀਂ ਹੁੰਦਾ। ਸਵਾਰ ਕੇ ਦੱਸ। ਲੋ ਜੀ, ਉਹ ਹੈਗੀ ਸਾਡੀ ਫੁਲਵਾੜੀ, ਮੇਥੇ, ਧਨੀਆ ਵਗੈਰਾ। ਸ਼ਾਮ ਨੂੰ ਹੋ ਜਾਂਦੀ ਠੰਡ ਬਾਹਰ, ਫਿਰ ਇਹ ਮੁਰਝਾ ਜਾਂਦੇ, ਇਹਨਾਂ ਨੂੰ ਅੰਦਰ ਰੱਖ ਦਿੰਦੇ ਹਾਂ। ਸਵੇਰੇ ਜਾ ਕੇ ਬਾਹਰ ਰੱਖਾਂਗੇ ਇਹਨਾਂ ਨੂੰ। ਲੋ ਜੀ, ਡਿਨਰ ਕਰ ਲਿਆ ਆਪਾਂ ਨੇ ਹੁਣ ਤੇ ਤਕਰੀਬਨ ਅੱਠ ਵੱਜ ਕੇ ਪੰਜਾਹ ਮਿੰਟ ਹੋ ਗਏ ਤੇ ਹੁਣ ਜਾਣ ਦਾ ਹੋ ਗਿਆ ਆਪਣੇ ਕੰਮ ਦਾ ਟਾਈਮ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ
ਕਮੈਂਟ ਤੇ ਸ਼ੇਅਰ ਸਬਸਕ੍ਰਾਈਬ ਵੀ।
ਸ਼ੇਅਰ ਕਰ ਦਿਓ। ਓਕੇ ਜੀ, ਬਾਏ।
ਬਾਏ।